ਉੱਚੀਆਂ ਲੰਮੀਆਂ ਸਬਜ਼ ਖਜੂਰਾਂ ਤੇ ਪੱਤਰ ਜਿਨ੍ਹਾਂ ਦੇ ਸਾਵੇ। ਜਿਹੜਾ ਮੇਰਾ ਵੌਇਸ ਆਫ ਪੰਜਾਬ ਦਾ ਸਫ਼ਰ ਸੀ, ਉਹ ਬਹੁਤ ਹੀ ਜ਼ਿਆਦਾ ਮਤਲਬ ਇੱਕ ਇੰਟਰਸਟਿੰਗ ਵੀ ਸੀ ਤੇ ਬਹੁਤ ਹੀ ਜ਼ਿਆਦਾ ਮੈਨੂੰ ਉੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਾਨੂੰ ਉਹ ਦਮ ਨਜ਼ਰ ਨਾ ਆਵੇ। ਇੱਕ ਜਿਹੜੀ ਮੈਂ ਸਪੈਸ਼ਲ ਚੀਜ਼ ਉੱਥੋਂ ਸਿੱਖੀ ਵੀ ਥੋੜ੍ਹੇ ਚਮ ਥੋੜ੍ਹੇ ਸਮੇਂ 'ਚ ਜ਼ਿਆਦਾ ਕੰਮ ਕਿਵੇਂ ਕੀਤਾ ਜਾਂਦਾ ਹੈ ਨਾ। ਤੇ ਸਾਨੂੰ ਵੇੜਾ ਵੱਢ ਵੱਢ ਖਾਵੇ। ਗੁਲਾਮ ਫਰੀਦਾ ਉੱਥੇ ਕੀ ਵਸਣਾ, ਤੇ ਮੇਰੇ ਚਾਚਾ ਜੀ ਮੇਰੇ ਉਸਤਾਦ ਜੀ ਨੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਤਿਆਰੀ ਕਰਵਾਈ। ਨਜ਼ਰ ਨਾ ਆਵੇ ਕੋਠੇ ਤੇ ਕਾਂ ਏ ਸੋਹਣਿਆ। ਜਿਹੜੇ ਮੇਰੇ ਫਾਦਰ ਸਾਹਿਬ ਸੀਗੇ ਜੀ, ਉਹ ਇੱਕ ਪੈਡ ਪਲੇਅਰ ਸੀਗੇ। ਸਭ ਤੋਂ ਪਹਿਲਾਂ ਮੇਰੇ ਦਾਦਾ ਜੀ ਨੂੰ ਵੀ ਸੰਗੀਤ ਦਾ ਸ਼ੌਂਕ ਸੀਗਾ, ਉਹ ਵੀ ਗਾਉਂਦੇ ਸੀ ਥੋੜ੍ਹਾ ਬਹੁਤਾ, ਅਤੇ ਉਸ ਤੋਂ ਬਾਅਦ ਉਹੀ ਸ਼ੌਂਕ ਮੇਰੇ ਫਾਦਰ ਸਾਹਿਬ ਜੀ ਦੇ ਵਿੱਚ ਆਇਆ, ਮੇਰੇ ਚਾਚਾ ਜੀ ਦੇ ਵਿੱਚ ਆਇਆ, ਉਹਨਾਂ ਤੋਂ ਬਾਅਦ ਹੁਣ ਸਾਡੇ ਦੇ ਵਿੱਚ ਹੈ। ਤੇਰਾ ਪਿਆਰ ਬਹਾਨਾ ਏ ਸੋਹਣਿਆ, ਤੇਰਾ ਪਿਆਰ ਬਹਾਨਾ ਏ। ਮੈਨੂੰ ਸਾਰੇ ਜੱਜਿਸ ਤੋਂ ਹੀ ਬਹੁਤ ਜ਼ਿਆਦਾ ਪਿਆਰ ਮਿਲਿਆ, ਸਪੈਸ਼ਲੀ ਸਚਿਨ ਸਰ, ਅਮਰ ਨੂਰੀ ਮੈਮ, ਇੰਦਰਜੀਤ ਨਿੱਕੂ ਜੀ, ਕਪਤਾਨ ਲਾਡੀ ਜੀ, ਸਾਰਿਆਂ ਤੋਂ ਹੀ ਬਹੁਤ ਮੈਨੂੰ ਪਿਆਰ ਮਿਲਿਆ। ਸਾਰੀ ਸਾਰੀ ਰਾਤ ਤੇਰੀ ਯਾਦ ਸਤਾਵੇ, ਕਹਿੰਦੇ ਮੇਰੇ ਨੈਣ ਕੋਈ ਪਿਆਰ ਨਾ ਪਾਵੇ ਦਿਲ ਦੇ ਕੇ।
ਤੁਹਾਡੇ ਨਾਲ ਕਿਸੇ ਗੀਤ 'ਚ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੁਝ ਵਾਪਰਿਆ ਕਿ ਜਿੱਥੇ ਤੁਹਾਨੂੰ ਲੱਗਿਆ ਹੋਵੇ ਯਾਰ ਵੀ ਮਿਊਜ਼ੀਸ਼ੀਅਨ ਹੁਣ ਵਜਾ ਰਹੇ ਆ ਤੇ ਮੈਂ ਕਿੱਦਾਂ ਇਹਨਾਂ ਨੂੰ ਹੈਂਡਲ ਕਿੱਦਾਂ ਕਰੂੰਗਾ, ਕਿਵੇਂ ਚੱਕੂੰਗਾ, ਕਿੱਥੇ ਛੱਡਾਂ?
ਸਾਰੀ ਸਾਰੀ ਰਾਤ ਤੇਰੀ ਯਾਦ ਸਤਾਵੇ, ਕਹਿੰਦੇ ਮੇਰੇ ਨੈਣ ਕੋਈ ਪਿਆਰ ਨਾ ਪਾਵੇ। ਨੀ ਸਾ ਰੇ ਸਾ ਰੇ ਮ ਰੇ ਸਾ, ਨੀ ਸਾ ਰੇ ਸਾ ਰੇ ਮ ਰੇ ਸਾ, ਨੀ ਸਾ ਰੇ ਸਾ ਰੇ ਮ ਰੇ ਸਾ, ਪ ਮ ਰੇ ਸਾ, ਪ ਮ ਰੇ ਸਾ, ਪ ਨੀ ਸਾ ਨੀ ਸਾ ਨੀ ਪ ਮ ਮ ਪ ਨੀ ਪ ਨੀ ਪ ਮ ਰੇ ਰੇ ਮ ਪ ਮ ਪ ਮ ਰੇ ਸਾ, ਪ ਮ ਰੇ ਸਾ, ਪ ਨੀ ਮ ਰੇ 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 ਸਾ। ਜਦ ਕਿ ਜਿਹੜੇ ਸਾਰੇ ਮਿਊਜ਼ੀਸ਼ੀਅਨ ਸੀਗੇ ਉਹ ਮੇਰੇ ਲਈ ਸਟੇਜ 'ਤੇ ਚੱਲ ਕੇ ਆਏ ਸੀ, ਉਹਨਾਂ ਨੇ ਵੀ ਮੈਨੂੰ ਸਟੈਂਡਿੰਗ ਓਵੇਸ਼ਨ ਦਿੱਤੀ ਸੀ, ਜਿਹੜਾ ਕਿ ਵੋਇਸ ਆਫ ਪੰਜਾਬ the journey ਦੇ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਸਾਰੇ ਮਿਊਜ਼ੀਸ਼ੀਅਨਸ ਸਟੇਜ ਦੇ ਉੱਤੇ ਉੱਠ ਕੇ ਆਏ ਨੇ। ਦੇ ਹਰ ਹਰ ਗੇੜੇ ਕਦੀ ਆ ਤਤੜੀ ਦੇ ਵੇੜੇ, ਮਾਹੀ ਮੈਂ ਤੈਨੂੰ ਯਾਦ ਕਰਾਂ, ਯਾਦ ਕਰਾਂ ਚਰਖੇ ਦੇ।
ਭਾਈ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਪੂਰਾ ਯਤਨ ਕਰ ਰਿਹਾ, ਮੈਂ ਸਿਰ ਤੋੜ ਮਿਹਨਤ ਕਰ ਰਿਹਾ। ਮੈਂ ਆਪਣੇ ਵੀ ਕਈ ਕਾਰੋਬਾਰ ਵੀ, ਆਪਦੇ ਕੰਮ ਵੀ ਛੱਡੇ ਆ ਇਸ ਬੱਚੇ ਲਈ ਵੀ ਚਲੋ ਅਸੀਂ ਚੰਗੇ ਗਾਣੇ ਨੂੰ ਪ੍ਰਮੋਟ ਕਰੀਏ ਤੇ ਸਾਡਾ ਗਾਇਕੀ ਦੀ ਅਸੀਂ ਕਹਿ ਸਕੀਏ ਅਸੀਂ ਸੇਵਾ ਕੀਤੀ ਹੈ ਔਰ ਚੰਗੇ ਗਾਣੇ ਨੂੰ ਕਰ ਰਹੇ ਹਾਂ।
ਹੋਵੇ ਪਈ ਦੂਣੀ।
ਮੁੱਕਦੀ ਨਹੀਂ ਗਮ ਦੀ ਪੂ। ਮੈਂ ਕਲਾਸੀਕਲ ਨੂੰ ਆਪਦੀਆਂ ਨਜ਼ਰਾਂ ਦੇ ਵਿੱਚ ਦੁੱਧ ਸਮਝਦਾ।
ਹੂੰ
ਮੈਂ ਜਿਹੜਾ ਕਿ ਉਹ ਦੁੱਧ ਇਕੱਠਾ ਕਰ ਰਿਹਾ, ਕਿਉਂਕਿ ਅੱਗੇ ਜਾ ਕੇ ਉਹ ਪਨੀਰ ਵੀ ਬਣ ਜਾਂਦਾ, ਦਹੀਂ ਵੀ ਬਣ ਸਕਦੀ ਹੈ ਅਤੇ ਹੋਰ ਵੀ ਬਹੁਤ ਚੀਜ਼ਾਂ ਬਣ ਜਾਂਦੀਆਂ ਦੁੱਧ ਤੋਂ।
ਹੂੰ
ਮਾਹੀ ਮੈਂ ਤੈਨੂੰ ਯਾਦ ਕਰਾਂ, ਯਾਦ ਕਰਾਂ ਚਰਖੇ ਦੇ ਹਰ ਹਰ ਗੇੜੇ, ਮਾਹੀ ਮੈਂ ਤੈਨੂੰ, ਮਾਹੀ ਮੈਂ ਤੈਨੂੰ ਯਾਦ ਕਰਾਂ ਚਰਖੇ ਦੇ ਹਰ ਹਰ ਗੇੜੇ।
ਸੰਗੀਤ ਹਰ ਇੱਕ ਦੀ ਰੂਹ ਦੀ ਖੁਰਾਕ ਆ ਤੇ ਇਹ ਖੁਰਾਕ ਅਸੀਂ ਆਪਣੇ ਮਾਨਸਿਕ ਤਣਾਅ ਨੂੰ ਦੂਰ ਕਰਨ ਵਾਸਤੇ ਲੈਂਦੇ ਆ, ਤੇ ਜਿਹੜੇ ਕਲਾਕਾਰ ਜਾਂ ਮਿਊਜ਼ਿਕ ਨੂੰ ਪਿਆਰ ਕਰਨ ਵਾਲੇ ਹੁੰਦੇ ਨੇ, ਅਸੀਂ ਉਹਨਾਂ ਦੀਆਂ ਮੁਸ਼ਕਲਾਂ, ਉਹਨਾਂ ਦੇ ਸੰਘਰਸ਼ ਨੂੰ ਨਹੀਂ ਜਾਣਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਨੌਜਵਾਨ ਜਿਹੜਾ ਕਿ ਬਚਪਨ ਤੋਂ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰ ਰਿਹਾ ਤੇ ਪਰ ਆਪਣੀ ਗੁਰਬਤ ਦੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਉਸਨੇ ਗਾਇਕੀ ਦੇ ਵਿੱਚ ਇੱਕ ਵੱਖਰਾ ਮੁਕਾਮ ਹਾਸਲ ਕੀਤਾ। ਵਾਇਸ ਆਫ ਪੰਜਾਬ ਦੇ ਸੀ ਸੀ ਨੌਂ ਦੇ ਵਿੱਚ ਇੱਕ ਮੁਕਾਮ ਹਾਸਲ ਕਰਕੇ ਪਰਤਿਆ ਤੇ ਉਸ ਨੌਜਵਾਨ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਨੌਜਵਾਨ ਦਾ ਨਾਮ ਹੈ ਸ਼ਾਨ ਦਿਲਰਾਜ। ਆਓ ਕਰਦੇ ਹਾਂ ਗੱਲਬਾਤ।
ਆ ਆ ਚਰਖੇ ਦੇ ਹਰ ਹਰ ਗੇੜੇ, ਮਾਹੀ ਮੈਂ ਤੈਨੂੰ, ਮਾਹੀ ਮੈਂ ਤੈਨੂੰ ਯਾਦ ਕਰਾਂ ਚਰਖੇ ਦੇ ਹਰ ਹਰ ਗੇੜੇ। ਕਦੀ ਆ ਤਤੜੀ ਦੇ ਵੇੜੇ, ਮਾਹੀ ਮੈਂ ਤੈਨੂੰ ਯਾਦ ਕਰਾਂ, ਯਾਦ ਕਰਾਂ ਚਰਖੇ ਦੇ ਹਰ ਹਰ ਗੇੜੇ।
ਸ਼ਾਨ, ਕੀ ਹਾਲ ਹੈ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਸ਼ਾਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ punjabi lok channel ਤੇ। ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਤੁਸੀਂ ਜਿਹੜਾ ਮਿਊਜ਼ਿਕ ਆ, ਜਿਹੜਾ ਵਾਇਸ ਆਫ ਪੰਜਾਬ ਦੇ ਵਿੱਚ ਜੋ ਤੁਸੀਂ ਜਾਂਦੇ ਹੋ, ਤਾਂ ਉਹ ਸਫ਼ਰ ਹੈ ਜਿਹੜਾ ਤੁਹਾਡਾ ਉਹ ਕਿਸ ਤਰ੍ਹਾਂ ਦਾ ਰਿਹਾ? ਮਿਊਜ਼ਿਕ ਤੁਸੀਂ ਕਿਸ ਤਰ੍ਹਾਂ ਚੁਣਿਆ?
ਜਿਹੜਾ ਮੇਰਾ ਵੋਇਸ ਆਫ ਪੰਜਾਬ ਦਾ ਸਫ਼ਰ ਸੀ, ਉਹ ਬਹੁਤ ਹੀ ਜ਼ਿਆਦਾ ਮਤਲਬ ਇੱਕ ਇੰਟਰਸਟਿੰਗ ਵੀ ਸੀ ਅਤੇ ਬਹੁਤ ਹੀ ਜ਼ਿਆਦਾ ਮੈਨੂੰ ਉੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ
ਇੱਕ ਜਿਹੜੀ ਮੈਂ ਸਪੈਸ਼ਲ ਚੀਜ਼ ਉੱਥੋਂ ਸਿੱਖੀ ਵੀ ਥੋੜ੍ਹੇ ਚਮ ਥੋੜ੍ਹੇ ਸਮੇਂ 'ਚ ਜ਼ਿਆਦਾ ਕੰਮ ਕਿਵੇਂ ਕੀਤਾ ਜਾਂਦਾ ਹੈ ਨਾ।
ਹੂੰ
ਅਤੇ ਮਿਊਜ਼ਿਕ ਦੇ ਨਾਲ ਤਾਂ ਮੈਨੂੰ ਸ਼ੁਰੂ ਤੋਂ ਲਗਾਵ ਸੀ ਅਤੇ ਮੇਰੇ ਚਾਚਾ ਜੀ ਮੇਰੇ ਉਸਤਾਦ ਜੀ ਨੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਤਿਆਰੀ ਕਰਵਾਈ।
ਹੂੰ ਹੂੰ
ਉਹਨਾਂ ਨੇ ਮੈਨੂੰ ਦੱਸਿਆ ਕਿ ਵੋਇਸ ਆਫ ਪੰਜਾਬ ਦੇ ਆਡੀਸ਼ਨ ਹੋ ਰਿਹਾ ਬਠਿੰਡਾ 'ਚ, ਅਤੇ ਅਸੀਂ ਮਤਲਬ ਕੋਈ ਜ਼ਿਆਦਾ ਤਿਆਰੀ ਨਹੀਂ ਸੀ, ਇੱਕੋ ਦਮ ਪਤਾ ਲੱਗਿਆ ਵੀ ਆਡੀਸ਼ਨ ਹੈ ਅਤੇ ਅਸੀਂ ਆਡੀਸ਼ਨ ਦੇਣ ਚਲੇ ਗਏ।
ਹੂੰ ਹੂੰ
ਮੈਂ ਜਿਹੜੀ ਮੇਰੀ ਜਰਨੀ ਸੀ ਉੱਥੋਂ ਸਟਾਰਟ ਹੋਈ ਸੀਗੀ ਆਡੀਸ਼ਨ 'ਤੇ ਦੁੱਲੇ ਦੀ ਵਾਰ ਤੋਂ।
ਦੁੱਲੇ ਦੀ ਵਾਰ ਤੋਂ।
ਦੁੱਲੇ ਦੀ ਵਾਰ ਗਾਈ ਸੀ ਮੈਂ ਫੋਕ, ਅਤੇ ਉੱਥੋਂ ਮੇਰੀ ਜਿਹੜੀ ਵੋਇਸ ਆਫ ਪੰਜਾਬ the journey start ਹੋਈ ਸੀ।
ਹੂੰ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਤੁਹਾਡੇ ਪਿਆ- ਪਰਿਵਾਰ ਦੇ ਵਿੱਚ ਪਹਿਲਾਂ ਵੀ ਸੰਗੀਤ ਹੈ ਜਿਹੜਾ ਹੈਗਾ, ਪਿੱਛੇ ਸੰਗੀਤ ਨਾਲ ਅ, ਜੁੜਿਆ ਹੋਇਆ ਤੁਹਾਡਾ ਪਿਛੋਕੜ ਹੈ?
ਹਾਂਜੀ, ਜਿਹੜੇ ਅ, ਮੇਰੇ ਫਾਦਰ ਸਾਹਿਬ ਸੀਗੇ ਜੀ, ਉਹ ਇੱਕ ਪੈਡ ਪਲੇਅਰ ਸੀਗੇ।
ਹੂੰ
ਸਭ ਤੋਂ ਪਹਿਲਾਂ ਮੇਰੇ ਦਾਦਾ ਜੀ ਨੂੰ ਵੀ ਸੰਗੀਤ ਦਾ ਸ਼ੌਂਕ ਸੀਗਾ, ਉਹ ਵੀ ਗਾਉਂਦੇ ਸੀ ਥੋੜ੍ਹਾ ਬਹੁਤਾ, ਅਤੇ ਉਸ ਤੋਂ ਬਾਅਦ ਉਹੀ ਸ਼ੌਂਕ ਮੇਰੇ ਫਾਦਰ ਸਾਹਿਬ ਜੀ ਦੇ ਵਿੱਚ ਆਇਆ, ਮੇਰੇ ਚਾਚਾ ਜੀ ਦੇ ਵਿੱਚ ਆਇਆ, ਉਹਨਾਂ ਤੋਂ ਬਾਅਦ ਹੁਣ ਸਾਡੇ ਦੇ ਵਿੱਚ ਹੈ।
ਹੂੰ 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 ਹੂੰ
ਅਤੇ ਮੇਰੇ ਫਾਦਰ ਸਾਹਿਬ ਨੂੰ ਬਹੁਤ ਜ਼ਿਆਦਾ ਲਗਾਵ ਸੀ ਸੰਗੀਤ ਨਾਲ।
ਹੂੰ
ਉਹਨਾਂ ਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਡੈਥ ਹੋ ਗਈ ਸੀ।
ਅੱਛਾ।
ਹਾਂਜੀ, ਉਹ ਪੈਡ ਪਲੇਅਰ ਸੀਗੇ, ਮਿਊਜ਼ਿਕ ਵੀ ਗਾਉਂਦੇ ਵੀ ਬਹੁਤ ਅੱਛਾ ਸੀਗੇ।
ਹੂੰ ਹੂੰ
ਅਤੇ ਮੇਰੇ ਚਾਚਾ ਜੀ ਵੀ ਗਾਉਂਦੇ ਆ, ਅਸੀਂ ਪਟਿਆਲਾ ਘਰਾਣਾ ਤੋਂ ਸਿੱਖਦੇ ਹਾਂ ਜੀ।
ਹੂੰ
ਉਹਨਾਂ ਦੀ ਸ਼ਾਗਿਰਦੀ ਉਸਤਾਦ ਰਜ਼ਾ ਅਲੀ ਖਾਨ ਸਾਹਿਬ ਜੀ ਤੋਂ ਹੈ।
ਹੂੰ
ਅਤੇ ਉਹਨਾਂ ਦੇ ਮਤਲਬ ਉਸ ਪਰਿਵਾਰ 'ਚੋਂ ਵੀ ਮੈਂ ਵੀ ਸਿੱਖ ਰਿਹਾ, ਮੇਰੇ ਚਾਚਾ ਜੀ ਉਹਨਾਂ ਤੋਂ ਸਿੱਖ ਰਹੇ ਆ, ਮੈਂ ਵੀ ਉਹਨਾਂ ਤੋਂ ਸਿੱਖ ਰਿਹਾ।
ਹੂੰ
ਮੇਰੇ ਪਰਿਵਾਰ 'ਚ ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜੀ, ਮੇਰੇ ਮਦਰ, ਦਾਦਾ ਦਾਦੀ, ਮੇਰੇ ਦੋ ਬ੍ਰਦਰ ਵੀ ਹੈ, ਕਜ਼ਨ ਬ੍ਰਦਰ, ਇੱਕ ਰੀਅਲ ਬ੍ਰਦਰ, ਅਤੇ ਚਾਚੀ ਜੀ ਵੀ ਨੇ।
ਹੂੰ
ਰੇ ਗ ਮ ਗ ਮ ਗ ਰੇ ਗ ਮ ਧ ਮ ਧ ਮ ਗ ਮ ਧ ਰੇ ਸ ਗ ਰੇ ਸ ਰੇ ਸ ਧ ਸ ਧ ਮ ਧ ਮ ਗ ਮ ਗ ਰੇ ਸਾ। ਸਾਰੀ ਸਾਰੀ ਰਾਤ ਤੇਰੀ ਯਾਦ ਸਤਾਵੇ, ਕਹਿੰਦੇ ਮੇਰੇ ਨੈਣ ਕੋਈ ਪਿਆਰ ਨਾ ਪਾਵੇ। ਸਾਰੀ ਸਾਰੀ ਰਾਤ ਤੇਰੀ ਯਾਦ ਸਤਾਵੇ, ਕਹਿੰਦੇ ਮੇਰੇ ਨੈਣ ਕੋਈ ਪਿਆਰ ਨਾ ਪਾਵੇ। ਦਿਲ ਦੇ ਕੇ ਪਛਤਾਉਣੀ ਆ ਮੈਂ, ਦਿਲ ਦੇ ਕੇ ਪਛਤਾਉਣੀ ਆ ਮੈਂ, ਬੇਦਰਦੀ ਨੀਂਦ ਨਾ ਆਵੇ। ਸਾਰੀ ਸਾਰੀ ਰਾਤ ਤੇਰੀ ਯਾਦ ਸਤਾਵੇ, ਕਹਿੰਦੇ ਮੇਰੇ ਨੈਣ ਕੋਈ ਪਿਆਰ ਨਾ ਪਾਵੇ।
ਸ਼ਾਨ, ਸੰਗੀਤ ਵੱਲ ਆਉਣ ਦਾ ਆਉਣਾ ਤੁਹਾਡਾ ਕਿਵੇਂ ਹੋਇਆ? ਕਿਉਂਕਿ ਸੰਗੀਤ ਵੱਲ ਹਾਲਾਂਕਿ ਚਲੋ ਫੈਮਿਲੀ ਦੇ ਵਿੱਚ ਸੀਗਾ, ਪਰ ਜ਼ਰੂਰੀ ਨਹੀਂ ਹੁੰਦਾ ਕਿ ਬੱਚੇ ਜੇ ਕੋਈ ਪਰਿਵਾਰ ਦੇ ਵਿੱਚ ਸੰਗੀਤਕ ਮਾਹੌਲ ਹੈਗਾ ਤਾਂ ਬੱਚੇ ਉਸ ਪਾਸੇ ਵੱਲ ਹੀ ਜਾਣ।
ਹਾਂਜੀ,
ਤੁਹਾਡਾ ਇੰਟਰਸਟ ਇੱਧਰਲੇ ਪਾਸੇ ਕਿਵੇਂ ਬਣਿਆ?
ਮੇਰਾ ਇੰਟਰਸਟ ਉਦੋਂ ਤੋਂ ਬਣਿਆ ਜੀ ਕਿਉਂਕਿ ਮੇਰੇ ਫਾਦਰ ਸਾਹਿਬ ਜੀ ਦਾ ਸੁਪਨਾ ਸੀਗਾ ਵੀ ਮੈਂ ਇੱਕ ਬਹੁਤ ਮਸ਼ਹੂਰ ਕਲਾਕਾਰ ਬਣਾ, ਇੱਕ ਗਾਇਕ ਬਣਾ, ਅਤੇ ਉਹਨਾਂ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਹੂੰ ਹੂੰ
ਅਤੇ ਉਹ ਸ਼ਬਦ ਅੱਜ ਵੀ ਮੇਰੇ ਮਾਇੰਡ 'ਚ ਹੈ ਕਿ ਉਸ ਮਤਲਬ ਸ਼ਬਦਾਂ ਨੂੰ ਲੈ ਕੇ ਮੈਂ ਇਸ ਸੰਗੀਤ ਦੇ ਉੱਤੇ ਮਿਹਨਤ ਕਰ ਰਿਹਾ, ਇਸ ਸੰਗੀਤ ਨਾਲ ਜੁੜਿਆ ਹੋਇਆ ਕਿ ਮੈਂ ਜੇ ਮੈਨੂੰ ਪੰਜਾਬ ਦੇ ਲੋਕ ਮੈਨੂੰ ਪਿਆਰ ਦੇਣਗੇ, ਦੁਆਵਾਂ ਦੇਣਗੇ, ਤਾਂ ਮੈਂ ਜ਼ਰੂਰ ਉਮੀਦ ਕਰਦਾ ਵੀ ਮੈਂ ਇੱਕ ਦਿਨ ਜ਼ਰੂਰ ਵੱਡਾ ਕਲਾਕਾਰ ਬਣਾਂਗਾ।
ਹੂੰ
ਅਤੇ ਹੁਣ ਮੈਂ ਆਪਦੇ ਉਸਤਾਦ ਜੀ, ਮੇਰੇ ਚਾਚਾ ਜੀ ਤੋਂ ਸਿੱਖਦਾ, ਉਹਨਾਂ ਦਾ ਨਾਂ ਉਸਤਾਦ ਜੀਤ ਜੋਗੀ ਜੀ ਹੈ ਅਤੇ ਸਾਡਾ ਪਟਿਆਲਾ ਘਰਾਣਾ ਜੀ, ਉੱਥੋਂ ਮੈਂ ਸਿੱਖਦਾ।
ਹੂੰ ਅੱਛਾ, ਇੱਕ ਹੋਰ ਹੈ ਸ਼ਾਨ ਕਿ ਜਿਹੜਾ ਤੁਹਾਡਾ ਵਾਇਸ ਆਫ ਪੰਜਾਬ ਦਾ ਜਿਹੜਾ ਸਫ਼ਰ ਸੀਗਾ, ਵਾਇਸ ਆਫ ਪੰਜਾਬ ਦੇ ਵਿੱਚ ਜਦੋਂ ਤੁਸੀਂ ਗਏ ਹੋ, ਉੱਥੋਂ ਦਾ ਤਜਰਬਾ ਕਿੱਦਾਂ ਦਾ ਰਿਹਾ? ਕੌਣ ਕੌਣ, ਜਿਵੇਂ ਸਚਿਨ ਅਹੂਜਾ ਸਾਹਿਬ ਹੈਗੇ ਨੇ, ਅਮਰ ਨੂਰੀ ਮੈਮ ਉਸ ਪ੍ਰੋਗਰਾਮ ਦੇ ਜੱਜ ਸੀਗੇ, ਉਹਨਾਂ ਨਾਲ ਮਿਲਣਾ ਜੁਲਣਾ, ਉਹ ਤਜਰਬਾ ਕਿਵੇਂ ਦਾ ਸੀ?
ਹਾਂਜੀ, ਮੈਨੂੰ ਸਾਰੇ ਜੱਜਿਸ ਤੋਂ ਹੀ ਬਹੁਤ ਜ਼ਿਆਦਾ ਪਿਆਰ ਮਿਲਿਆ, specially Sachin sir, Amar Noori ma'am, Inderjit Nikku ji, ਕਪਤਾਨ ਲਾਡੀ ਜੀ, ਸਾਰਿਆਂ ਤੋਂ ਹੀ ਬਹੁਤ ਮੈਨੂੰ ਪਿਆਰ ਮਿਲਿਆ। ਸਾਰੇ ਜੱਜਿਸ ਨੇ ਬਹੁਤ ਕੋਆਪਰੇਟ ਕੀਤਾ ਤੇ ਸਭ ਤੋਂ ਵੱਡੀ ਗੱਲ ਕਿ ਜਿਹੜੇ ਉੱਥੇ ਮੈਂਟਰ ਸੀਗੇ ਵਿਵੇਕ ਮਹਾਜਨ ਜੀ, ਉਹਨਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ ਹੂੰ ਹੂੰ
ਟਾਈਮ ਥੋੜ੍ਹਾ ਸੀ ਅਤੇ ਉਹਨਾਂ ਨੇ ਸਾਨੂੰ ਇੰਨਾ ਕੁਝ ਸਿਖਾ ਦਿੱਤਾ, ਮਤਲਬ ਭੰਡਾਰ ਕਹਿ ਦਿੰਦੇ ਨਾ ਆਪਾਂ ਜਿਸ ਨੂੰ, ਉਸ ਟਾਈਪ ਮੈਂ ਕੁਛ ਦੱਸ ਨਹੀਂ ਸਕਦਾ ਵੀ ਇੰਨਾ ਕੁਛ ਸਿੱਖਿਆ। ਸਾਰੇ ਮਿਊਜ਼ੀਸ਼ੀਅਨਸ ਬਹੁਤ ਹੀ ਆਰਟਿਸਟ ਲੋਕ ਸੀਗੇ ਸਾਰੇ ਹੀ, ਉਹਨਾਂ ਤੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ।
ਉਮਰ ਤੁਹਾਡੀ ਤੁਹਾਡੀ ਬਹੁਤ ਛੋਟੀ ਹੈ ਨਾ, ਛੋਟੀ ਉਮਰ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਮੈਂ ਸਿੱਖਿਆ ਉਹਨਾਂ ਤੋਂ। ਕਈ ਵਾਰੀ ਕੀ ਹੁੰਦਾ ਕਿ ਮਿਊਜ਼ੀਸ਼ੀਅਨ ਹੈ ਜਿਹੜੇ ਜਾਂ ਉਹ ਨੇ, ਉਹ ਕੋਆਪਰੇਟ ਨਹੀਂ ਕਰਦੇ, ਕੋਆਪਰੇਟ ਜਾਂ ਕਹਿ ਲਓ ਵੀ ਉਹਨਾਂ ਦੀ ਉਸਤਾਦੀ ਜ਼ਿਆਦਾ ਹੁੰਦੀ ਹੈ, ਹਨਾ। ਕਈ ਵਾਰੀ ਤਿਰਗਟਾ ਮਾਰਨੀਆਂ ਜਾਂ ਮਿਊਜ਼ੀਕਲੀ ਉਹਨਾਂ ਨੂੰ ਉਹ ਚੀਜ਼ਾਂ ਦੀ ਨੌਲੇਜ ਜ਼ਿਆਦਾ ਹੋਣ ਕਰਕੇ ਬੱਚਾ ਘਬਰਾ ਜਾਂਦਾ। ਤੁਹਾਡੇ ਨਾਲ ਕਿਸੇ ਗੀਤ 'ਚ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੁਝ ਵਾਪਰਿਆ ਕਿ ਜਿੱਥੇ ਤੁਹਾਨੂੰ ਲੱਗਿਆ ਹੋਵੇ ਯਾਰ ਵੀ ਮਿਊਜ਼ੀਸ਼ੀਅਨ ਹੁਣ ਵਜਾ ਰਹੇ ਆ ਤੇ ਮੈਂ ਕਿੱਦਾਂ ਇਹਨਾਂ ਨੂੰ ਹੈਂਡਲ ਕਿੱਦਾਂ ਕਰੂੰਗਾ, ਕਿਵੇਂ ਚੱਕੂੰਗਾ, ਕਿੱਥੇ ਛੱਡਾਂ ਜੋ?
ਨਹੀਂ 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 ਇਸ ਟਾਈਪ 'ਤੇ ਸਾਨੂੰ ਜਿਹੜੇ ਵਿਵੇਕ ਸਰ ਸੀ, ਉਹ ਇਸ ਗੱਲ 'ਤੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਵਾਉਂਦੇ ਸੀ। ਸਾਰੇ ਮਿਊਜ਼ੀਸ਼ੀਅਨਸ ਬਹੁਤ ਕੋਆਪਰੇਟ ਕਰਦੇ ਸੀ ਵੀ ਮਤਲਬ ਜਿਸ ਚੀਜ਼ ਦੇ ਵਿੱਚ ਅਸੀਂ ਕੰਫਰਟੇਬਲ ਹੈ, ਰਿਲੈਕਸ ਹੈ, ਉਹ ਉਹੀ ਚੀਜ਼ ਕਰਦੇ ਸੀ ਆ, ਮਤਲਬ ਜ਼ਿਆਦਾ ਉਹ ਨਹੀਂ ਕਰਦੇ ਸੀਗੇ, ਕੋਆਪਰੇਟ ਕਰਦੇ ਸੀ ਪੂਰਾ। ਜਦ ਕਿ ਜਿਹੜੇ ਸਾਰੇ ਮਿਊਜ਼ੀਸ਼ੀਅਨ ਸੀਗੇ ਉਹ ਮੇਰੇ ਲਈ ਸਟੇਜ 'ਤੇ ਚੱਲ ਕੇ ਆਏ ਸੀ, ਉਹਨਾਂ ਨੇ ਵੀ ਮੈਨੂੰ ਸਟੈਂਡਿੰਗ ਓਵੇਸ਼ਨ ਦਿੱਤੀ ਸੀ, ਜਿਹੜਾ ਕਿ ਵੋਇਸ ਆਫ ਪੰਜਾਬ the journey ਦੇ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਸਾਰੇ ਮਿਊਜ਼ੀਸ਼ੀਅਨਸ ਸਟੇਜ ਦੇ ਉੱਤੇ ਉੱਠ ਕੇ ਆਏ ਨੇ। ਉਹ ਮੇਰਾ ਐਕਚੁਅਲੀ ਡੇਂਜਰ ਜ਼ੋਨ ਦਾ ਰਾਊਂਡ ਸੀਗਾ, ਮੈਂ ਉਹ 'ਚ ਗਾਇਆ ਸੀ ਚਰਖੇ ਦੇ ਹਰ ਹਰ ਗੇੜੇ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਦਾ ਚਰਖੇ ਦੇ ਹਰ ਹਰ ਗੇੜੇ ਗਾਇਆ ਸੀ ਅਤੇ ਉਸ ਦੇ ਵਿੱਚ ਮੈਨੂੰ ਸਟੈਂਡਿੰਗ ਓਵੇਸ਼ਨ ਮਿਲੀ ਸੀ ਸਾਰੇ ਜੱਜਿਸ ਵੱਲੋਂ, ਸਾਰੇ ਮਿਊਜ਼ੀਸ਼ੀਅਨਸ ਵੱਲੋਂ, ਮਤਲਬ ਜਿੰਨੇ ਵੀ ਲੋਕ ਬੈਕ ਸਟੇਜ ਸੈੱਟ 'ਤੇ ਸੀ ਸਾਰਿਆਂ ਵੱਲੋਂ।
ਹੂੰ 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 ਚਲੋ ਇੱਕ ਚਰਖੇ ਦਾ ਹਰ ਹਰ ਗੇੜੇ ਤੁਸੀਂ ਗਿਟਾਰ ਤੁਹਾਡੇ ਕੋਲੇ ਆ ਤੇ ਸੁਣਾਓ ਪਲੀਜ਼।
ਹਾਂਜੀ। ਨੀ ਸਾ ਰੇ ਸਾ ਰੇ ਮ ਰੇ ਸਾ ਨੀ ਸਾ ਰੇ ਸਾ ਰੇ ਮ ਰੇ ਸਾ ਨੀ ਸਾ ਰੇ ਸਾ ਰੇ ਮ ਰੇ ਸਾ ਪ ਮ ਰੇ ਸਾ ਪ ਮ ਰੇ ਸਾ ਨੀ ਸਾ ਰੇ ਸਾ ਰੇ ਮ ਰੇ ਸਾ ਨੀ ਸਾ ਰੇ ਸਾ ਰੇ ਮ ਰੇ ਸਾ ਨੀ ਸਾ ਰੇ ਸਾ ਰੇ ਮ ਰੇ ਸਾ ਪ ਮ ਰੇ ਸਾ ਪ ਮ ਰੇ ਸਾ ਪ ਨੀ ਸਾ ਨੀ ਸਾ ਨੀ ਪ ਮ ਮ ਪ ਨੀ ਪ ਨੀ ਪ ਮ ਰੇ ਰੇ ਮ ਪ ਮ ਪ ਮ ਰੇ ਸਾ ਪ ਮ ਰੇ ਸਾ ਪ ਨੀ ਮ ਰੇ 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 ਸਾ ਪ ਨੀ ਮ ਰੇ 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 ਸਾ। ਚਰਖੇ ਦੇ ਹਰ ਹਰ ਗੇੜੇ ਮਾਹੀ ਮੈਂ ਤੈਨੂੰ, ਮਾਹੀ ਮੈਂ ਤੈਨੂੰ ਯਾਦ ਕਰਾਂ, ਚਰਖੇ ਦੇ ਹਰ ਹਰ ਗੇੜੇ। ਕਦੀ ਆ ਤਤੜੀ ਦੇ ਵੇੜੇ ਮਾਹੀ ਮੈਂ ਤੈਨੂੰ ਯਾਦ ਕਰਾਂ, ਯਾਦ ਕਰਾਂ, ਚਰਖੇ ਦੇ ਹਰ ਹਰ ਗੇੜੇ। ਮੁੱਕਦੀ ਨਾਹੀ ਗਮ ਦੀ ਪੂਣੀ, ਜਿਵੇਂ ਜਿਵੇਂ ਕੱਤੀ ਜਾਵਾਂ ਹੋਵੇ ਪਈ ਦੂਣੀ।
ਮੁੱਕਦੀ ਨਾਹੀ ਗਮ ਦੀ ਪੂਣੀ, ਜਿਵੇਂ ਜਿਵੇਂ ਕੱਤੀ ਜਾਵਾਂ ਹੋਵੇ ਪਈ ਦੂਣੀ। ਮੇਰੇ ਦੁੱਖੜੇ ਕੌਣ ਨਬੇੜੇ, ਮਾਹੀ ਮੈਂ ਤੈਨੂੰ ਯਾਦ ਕਰਾਂ, ਯਾਦ ਕਰਾਂ ਚਰਖੇ ਦੇ ਹਰ ਹਰ ਗੇੜੇ। ਮਾਹੀ ਮੈਂ ਤੈਨੂੰ, ਮਾਹੀ ਮੈਂ ਤੈਨੂੰ ਯਾਦ ਕਰਾਂ ਚਰਖੇ ਦੇ ਹਰ ਹਰ ਗੇੜੇ।
ਸ਼ਾਨ, ਤੁਹਾਡੀ ਗਾਇਕੀ ਤੇ ਮੈਨੂੰ ਲੱਗਦਾ ਕਿਸੇ ਨੂੰ ਵੀ ਕੋਈ ਸ਼ੱਕ ਨਹੀਂ ਹੋਊਗਾ, ਹਨਾ, ਜਿਸ ਤਰੀਕੇ ਦਾ ਤੁਸੀਂ ਗਾਉਂਦੇ ਹੋ, ਜਿਸ ਤਰੀਕੇ ਦੀ ਤੁਹਾਡੀ ਆਵਾਜ਼ ਆ ਤੇ ਨਾਲ ਹੀ ਨਾਲ ਜਿਹੜੀ ਸਮਝ ਆ ਗਾਇਕੀ ਦੀ। ਸੋ ਇਹਦਾ ਪੂਰਾ ਕ੍ਰੈਡਿਟ ਤੁਸੀਂ ਕਿਹਨੂੰ ਦਿੰਦੇ ਹੋ, ਜਿਹੜਾ ਜੋ ਵੀ ਕੁਝ ਤੁਸੀਂ ਅੱਜ ਹੋ, ਜੋ ਤੁਸੀਂ ਹੁਣ ਤੱਕ ਸਿੱਖਿਆ, ਜੋ ਹੁਣ ਤੱਕ ਤੁਸੀਂ ਗਾਇਆ, ਇਹਦਾ ਤੁਸੀਂ ਕ੍ਰੈਡਿਟ ਤੁਹਾਡੀ ਫੈਮਿਲੀ ਨੂੰ ਦਿੰਦੇ ਹੋ ਜਾਂ ਕਿਹਨੂੰ ਦਿੰਦੇ ਹੋ?
ਇਹਦਾ ਕ੍ਰੈਡਿਟ ਹੈ ਜਿਹੜਾ ਮੇਰੀ ਫੈਮਿਲੀ ਨੂੰ ਵੀ ਹੈ ਤੇ ਮੇਰੇ ਸਪੈਸ਼ਲੀ ਮੇਰੇ ਉਸਤਾਦ ਜੀ ਨੂੰ, ਉਸਤਾਦ ਜੀਤ ਜੋਗੀ ਜੀ ਨੂੰ, ਜਿਨ੍ਹਾਂ ਤੋਂ ਮੈਂ ਸ਼ੁਰੂ ਤੋਂ ਸਿੱਖਦਾ ਆ ਰਿਹਾ। ਮੇਰੇ ਚਾਚਾ ਜੀ ਵੀ ਨੇ ਉਹ, ਤੇ ਹੁਣ ਵੀ ਉਹਨਾਂ ਤੋਂ ਹੀ ਸਿੱਖ ਰਿਹਾ ਤੇ ਉਹਨਾਂ ਤੋਂ ਹੀ ਸਿੱਖਦਾ ਰਹੂੰਗਾ। ਤੇ ਉਹਨਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਪੈਸ਼ਲੀ ਮੈਂ ਉਹਨਾਂ ਤੋਂ ਕਲਾਸੀਕਲ ਸਿੱਖ ਰਿਹਾ।
ਹੂੰ
ਜਿਹੜੀ ਕਲਾਸੀਕਲ ਦੀ ਗਾਇਕੀ ਹੈ, ਉਹ ਜਿਹੜਾ ਹਰ ਇੱਕ ਕੈਟੇਗਰੀ ਦੀ ਗਾਇਕੀ ਦਾ ਬੇਸਿਕ ਹੁੰਦਾ ਹੈ ਨਾ।
ਹੂੰ
ਜੇ ਆਪਾਂ ਕਲਾਸੀਕਲ ਕਰਦੇ ਹਾਂ ਤਾਂ ਹਰ ਇੱਕ ਤਰ੍ਹਾਂ ਦਾ ਗਾਣਾ ਗਾ ਸਕਦੇ ਹਾਂ। ਤਾਂ ਮੈਂ ਕਲਾਸੀਕਲ ਹੀ ਸਿੱਖ ਰਿਹਾ ਮੇਰੇ ਉਸਤਾਦ ਜੀ।
ਅੱਛਾ, ਇੱਕ ਹੋਰ ਹੈ ਕਿ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਆ ਨਾ, ਉਹ ਹਿੱਪ ਹੌਪ ਤੇ ਪੌਪ ਵਾਲੇ ਪਾਸੇ ਬਹੁਤ ਜ਼ਿਆਦਾ, ਹਨਾ।
ਹਾਂਜੀ
ਤੁਸੀਂ ਤੁਸੀਂ ਕਿਹਾ ਕਿ ਮੈਂ ਕਲਾਸੀਕਲ ਸਿੱਖ ਰਿਹਾ, ਕਲਾਸੀਕਲ ਤੋਂ ਸ਼ੁਰੂਆਤ ਕਰਕੇ ਫੇਰ ਹੀ ਅਗਲੇ ਪਾਸੇ ਜਾਊਂਗਾ। ਤੁਹਾਨੂੰ ਵੀ ਉਹ ਸ਼ੌਂਕ ਹੈਗਾ ਵੀ ਹਿੱਪ ਹੌਪ ਕਰਾਂ ਮੈਂ ਮੈਂ ਪੌਪ ਜਿਹੜੇ ਪੌਪ ਦੀ ਜਿਹੜੀ ਗਾਇਕੀ ਆ ਉਧਰਲੇ ਪਾਸੇ ਵੱਲ ਜਾਵਾਂ?
ਹਾਂਜੀ ਹਾਂਜੀ ਹੈ ਮੈਨੂੰ ਇਹ ਸ਼ੌਕ, ਕਿਉਂਕਿ ਜਿਸ ਤਰ੍ਹਾਂ ਦਾ ਜਿਹੜੀ ਆਡੀਅੰਸ ਹੈ ਮੇਰੇ ਤੋਂ ਮੰਗ ਕਰੇਗੀ ਤਾਂ ਮੈਂ ਉਸ ਤਰ੍ਹਾਂ ਦਾ ਹੀ ਗਾਊਂਗਾ, ਚਾਹੇ ਉਹ ਹਿੱਪ ਹੌਪ, ਸੂਫੀ ਹੈ, ਕਲਾਸੀਕਲ ਹੈ।
ਹਾਂ ਹੂੰ
ਤਾਂ ਮੈਂ ਵੀ ਚਾਹੁੰਦਾ ਕਿ ਮੈਂ ਹਿੱਪ ਹੌਪ ਗਾਵਾਂ, ਹਿੱਪ ਹੌਪ ਤਰ੍ਹਾਂ ਦੇ ਗਾਣੇ, ਪੌਪ ਗਾਣੇ।
ਹੂੰ
ਤਾਂ ਹਾਂਜੀ ਹਾਂਜੀ ਹਾਂਜੀ
ਉਹ ਹੈਗਾ ਹੈ। ਤੇ ਕਿਉਂਕਿ ਜਿਵੇਂ ਹੁਣ ਖਾਸ ਕਰਕੇ ਇੰਸਪੀਰੇਸ਼ਨ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਕਿ ਜਿੱਥੇ ਸਾਡੇ ਸੂਫੀ ਦੇ ਵਿੱਚ ਸਤਿੰਦਰ ਸਰਤਾਜ ਨੇ, ਚਾਹੇ ਉਹ ਮਾਸਟਰ ਸਲੀਮ ਨੇ, ਤਾਂ ਦੂਜੇ ਪਾਸੇ ਹਿੱਪ ਹੌਪ ਦੇ ਵਿੱਚ ਚਾਹੇ ਉਹ ਸਿੱਧੂ ਮੂਸੇਵਾਲਾ ਹੋਣ ਤੇ ਚਾਹੇ ਕੋਈ ਹੋਰ ਜਿਹੜੇ ਵੱਡੇ ਨਾਮ ਨੇ, ਤਾਂ ਤੁਸੀਂ ਇਹਨਾਂ 'ਚ ਬੈਲੈਂਸ ਕਿਵੇਂ ਹੋਊਗਾ ਫਿਰ?
ਹਾਂਜੀ।
ਵੀ ਇੱਕ ਪਾਸੇ ਸੂਫੀ ਜਿਹਦਾ ਜਿਹੜਾ ਕਿ ਪਿਓਰਲੀ ਕਲਾਸੀਕਲ ਆ, ਤੇ ਦੂਜੇ ਪਾਸੇ ਜੇ ਸਿੱਧੂ ਮੂਸੇਵਾਲੇ ਦੇ ਜਾਂ ਆਪਾਂ ਕੋਈ ਹੋਰ ਜਿਹੜੇ ਹਿੱਪ ਹੌਪ ਗਾਉਂਦੇ ਆ ਜਾਂ ਪੌਪ ਗਾਇਕੀ ਦੇ ਵਿੱਚ ਜਿਹੜੇ ਆਉਂਦੇ ਆ, ਤਾਂ ਉਹਨਾਂ ਨੂੰ ਫਿਰ ਬੈਲੈਂਸ ਕਿਵੇਂ ਹੋਊਗਾ ਇਹ?
ਮੈਂ ਕਲਾਸੀਕਲ ਨੂੰ ਆਪਦੀਆਂ ਨਜ਼ਰਾਂ ਦੇ ਵਿੱਚ ਦੁੱਧ ਸਮਝਦਾ।
ਹੂੰ
ਮੈਂ ਜਿਹੜਾ ਕਿ ਉਹ ਦੁੱਧ ਇਕੱਠਾ ਕਰ ਰਿਹਾ, ਕਿਉਂਕਿ ਅੱਗੇ ਜਾ ਕੇ ਉਹ ਪਨੀਰ ਵੀ ਬਣ ਜਾਂਦਾ, ਦਹੀਂ ਵੀ ਬਣ ਸਕਦੀ ਹੈ ਅਤੇ ਹੋਰ ਵੀ ਬਹੁਤ ਚੀਜ਼ਾਂ ਬਣ ਜਾਂਦੀਆਂ ਦੁੱਧ ਤੋਂ।
ਹੂੰ ਹਾਂ
ਅਤੇ ਇਹੀ ਹੈ ਕਿ ਕਲਾਸੀਕਲ ਜਿਹੜਾ ਬੇਸਿਕ ਹੈ, ਉਹ ਤੋਂ ਮੈਂ ਚਾਹੇ ਹਿੱਪ ਹੌਪ ਗਾ ਲਾਂ ਅਤੇ ਸੂਫੀ, ਜੋ ਮਰਜ਼ੀ, ਬਾਕੀ ਜਿਸ ਤਰ੍ਹਾਂ ਦੀ ਆਡੀਅੰਸ ਕਹੇਗੀ, ਜਿਸ ਤੋਂ ਜਿੱਧਰੋਂ ਮੈਨੂੰ ਵੱਧ ਪਿਆਰ ਮਿਲੂਗਾ, ਮੈਂ ਉਸ ਟਾਈਪ ਦਾ ਹੀ ਗਾਣਾ ਗਾਊਂਗਾ। ਅਤੇ ਹਾਂਜੀ।
ਮਤਲਬ ਹੁਣ ਹੁਣ ਦਿਲ ਦੇ ਵਿੱਚ ਜਿਹੜਾ ਕ- ਸਿੱਖਣ ਦੀ ਜਿਹੜੀ ਚਾਹਨਾ, ਕਿਉਂਕਿ ਕਈ ਵਾਰੀ ਨਾ ਗ- ਜਿਹੜੇ ਨਵੇਂ ਮੁੰਡੇ ਹੁੰਦੇ ਆ ਜਾਂ ਥੋੜਾ ਜਿਹਾ ਉਹਨਾਂ ਦਾ ਜਦੋਂ ਨਾਂ ਬਣ ਬਣ ਜਾਂਦਾ, ਥੋੜਾ ਜਿਹਾ ਉਹ ਜਦੋਂ ਇੱਕ ਲੈਵਲ ਤੇ ਥੋੜਾ ਜਿਹਾ ਪਹੁੰਚ ਜਾਂਦੇ ਆ, ਥੋੜੀ ਪਛਾਣ ਬਣ ਜਾਂਦੇ ਆ, ਫਿਰ ਉਹ ਸਿੱਖਣਾ ਬੰਦ ਕਰ ਦਿੰਦੇ ਸਿੱਖਣਾ ਬੰਦ ਕਰ ਦਿੰਦੇ। ਫਿਰ ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਅ, ਜਿਹੜਾ ਹੈਗਾ ਅਸੀਂ ਹੁਣ ਗਾਇਕ ਬਣ ਗਏ ਆ, ਸਾਡੀ ਪਛਾਣ ਬਣ ਗਈ, ਸਾਨੂੰ ਹੁਣ ਕੋਈ ਲੋੜ ਨਹੀਂ। ਸ਼ਾਨ ਨਾਲ ਤਾਂ ਨਹੀਂ ਇਦਾਂ ਦਾ ਹੋਊਗਾ?
ਨਹੀਂ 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 ਜੀ, ਕਿਉਂਕਿ ਜੇ ਆਪਾਂ ਰਿਆਜ਼ ਹੀ ਛੱਡ ਦਾਂਗੇ, ਜਿਸ ਚੀਜ਼ ਨਾਲ ਆਪਾਂ ਉੱਥੇ ਪਹੁੰਚੇ ਹਾਂ, ਤਾਂ ਉਹ ਸਾਰਾ ਹੌਚ ਪੌਚ ਹੋ ਜਾਏਗਾ ਨਾ।
ਹੂੰ
ਜੋ ਵੀ ਆਪਾਂ ਕਰ ਰਹੇ ਹਾਂ, ਗਾ ਰਹੇ ਹਾਂ, ਜੇ ਆਪਾਂ ਰਿਆਜ਼ ਛੱਡ ਦਾਂਗੇ ਤਾਂ ਕੁਝ ਵੀ ਨਹੀਂ ਹੋਊਗਾ।
ਹੂੰ
ਰਿਆਜ਼ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈ।
ਹੂੰ ਸੋ ਅ, ਮੈਨੂੰ ਐਂ ਲੱਗਦਾ ਕਿ ਛੋਟੀ ਉਮਰ ਦੇ ਵਿੱਚ ਵੱਡੀਆਂ ਗੱਲਾਂ ਕਰਦਾ ਪਿਆ ਮੁੰਡਾ।
ਹਾਂਜੀ।
ਖਾਸ ਕਰਕੇ ਅ, ਕਈ ਵਾਰੀ ਗੱਲਾਂ ਇਹ ਵੀ ਹੁੰਦੀਆਂ ਕਿ ਜਦੋਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਪੈਂਦੀਆਂ ਹੁੰਦੀਆਂ, ਜਦੋਂ ਪਿਓ ਦਾ ਹੱਥ ਸਿਰ ਤੇ ਨਾ ਹੋਵੇ ਤਾਂ ਇਹ ਜ਼ਿੰਮੇਵਾਰੀਆਂ ਆਪਣੇ ਆਪ ਹੀ ਆ ਜਾਂਦੀਆਂ, ਉਮਰ ਤੋਂ ਵੱਡੀਆਂ ਗੱਲਾਂ ਬੱਚਾ ਕਰਨ ਲੱਗ ਜਾਂਦਾ। ਸੋ ਇੱਥੇ ਨਾਲ ਗੱਲਾਂ ਹੀ ਗੱਲਾਂ ਇਹਨਾਂ ਨਾਲ ਨਹੀਂ ਕਰਦੇ, ਇਹਨਾਂ ਦੇ ਉਸਤਾਦ ਜੀ ਨੂੰ ਵੀ ਆਪਾਂ ਮਿਲਾਉਂਦੇ ਹਾਂ, ਉਹਨਾਂ ਨਾਲ ਵੀ ਗੱਲਾਂ ਕਰਦੇ ਹਾਂ ਕਿ ਆਖਰ ਉਹਨਾਂ ਨੇ ਇਸ ਮੁਕਾਮ ਤੱਕ ਬੱਚੇ ਨੂੰ ਲੈ ਕੇ ਕਿਵੇਂ ਆਂਦਾ। ਸੋ ਅ, ਜੀਤ ਜੋਗੀ ਜੀ ਨੂੰ ਵੀ ਬੁਲਾਉਂਦੇ ਹਾਂ।
ਪਛਤਾਉਣੀ ਆ ਮੈਂ ਦਿਲ ਦੇ ਕੇ, ਪਛਤਾਉਣੀ ਆ ਮੈਂ, ਬੇਦਰਦੀ ਨੀਂਦ ਨਾ ਆਵੇ। ਸਾਰੀ ਸਾਰੀ ਰਾਤ ਤੇਰੀ ਯਾਦ ਸਤਾਵੇ, ਕਹਿੰਦੇ ਮੇਰੇ ਨੈਣ ਕੋਈ ਪਿਆਰ ਨਾ ਪਾਵੇ।
ਅ, ਜੀਤ ਜੋਗੀ ਜੀ ਵੀ ਸਾਡੇ ਨਾਲ ਨੇ, ਜਿਹੜੇ ਉਸਤਾਦ ਜੀ ਨੇ, ਇਸ ਬੱਚੇ ਨੂੰ ਸਿਖਾਉਣ ਵਾਲੇ ਨੇ, ਇਸ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਦੇ ਪਿੱਛੇ ਇਹਨਾਂ ਦੀ ਮਿਹਨਤ ਆ। ਅ, ਜੀਤ, ਬਹੁਤ ਬਹੁਤ ਸਵਾਗਤ ਆ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ punjabi lok channel ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦਾ ਔਰ ਖਾਸ ਤੌਰ ਤੇ ਤੁਹਾਡਾ ਮੈਂ ਸ਼ੁਕਰੀਆ ਅਦਾ ਕਰਦਾ, ਤੁਸੀਂ ਸਾਡੇ ਲਈ ਇੰਨਾ ਟਾਈਮ ਕੱਢਿਆ। ਔਰ
ਨਹੀਂ, ਕੋਈ ਵੀ ਅ, ਕੋਈ ਵੀ ਚੰਗੀ ਚੀਜ਼ ਹੁੰਦੀ ਹੈ, ਜੇ ਕੋਈ ਚੰਗਾ ਕੰਮ ਜਾਂ ਕੋਈ ਚੰਗਾ ਕੋਈ ਬੱਚਾ ਸੁਸਾਇਟੀ ਦੇ ਵਿੱਚ ਕੁਝ ਕਰ ਰਿਹਾ ਤਾਂ ਸਾਡਾ ਫਰਜ਼ ਬਣਦਾ ਉਸ ਉਹਨੂੰ ਅੱਗੇ ਲੈ ਕੇ ਆਈਏ, ਅੱਗੇ ਲੈ ਕੇ ਦਰਸ਼ਕਾਂ ਤੱਕ ਉਹਨੂੰ ਪਹੁੰਚਾਈਏ। ਇਸ ਬੱਚੇ ਨੂੰ ਤਰਾਸ਼ਣ ਦੇ ਵਿੱਚ ਤੁਹਾਡੀ ਕਿੰਨੀ ਕੁ ਮਿਹਨਤ ਹੈ ਜਾਂ ਇਸ ਬੱਚੇ ਦੀ ਕੈਪਚਰਿੰਗ ਪਾਵਰ, ਕਿਉਂਕਿ ਸੰਗੀਤ ਨੂੰ ਸਿੱਖਣਾ ਜਾਂ ਕਲਾਸੀਕਲ ਨੂੰ ਸਿੱਖਣਾ, ਸੰਗੀਤ ਨੂੰ ਸਮਝਣਾ ਅ, ਖਾਲਾ ਜੀ ਦਾ ਵਾੜਾ ਨਹੀਂ, ਹਰੇਕ ਬੰਦਾ ਨਹੀਂ ਸਮਝ ਸਕਦਾ। ਸੁਰ ਤੇ ਤਾਲ ਦੋਨਾਂ ਦੇ ਸੁਮੇਲ ਨਾਲ ਸੰਗੀਤ ਬਣਦਾ ਤੇ ਉਹਨਾਂ ਦੋਵਾਂ ਚੀਜ਼ਾਂ ਦੀ ਪਕੜ ਕਿੰਨੀ ਕੁ ਹੈ ਇਹਦੀ, ਕਿੰਨੀ ਕੁ ਮਿਹਨਤ ਤੁਹਾਡੀ ਲੱਗੀ ਹੈ?
ਜੀ ਜੀ ਸਾਡੀ ਜੀ, ਮੇਰੀ ਇਕੱਲੇ ਦੀ ਨਹੀਂ, ਸਾਡੇ ਪੂਰੇ ਪਰਿਵਾਰ ਦੀ ਇਸ ਬੱਚੇ ਤੇ ਮਿਹਨਤ ਹੈ ਔਰ ਇਹ ਬਹੁਤ ਅੱਛਾ ਕਰ ਰਿਹਾ ਹੈ। ਔਰ ਸ਼ੁਰੂ ਤੋਂ ਅਸੀਂ ਕੋਸ਼ਿਸ਼ ਰੱਖੀ ਹੈ ਕਿ ਇਹਨੂੰ ਮੈਂ ਗੁਰਬਾਣੀ ਦੇ ਸ਼ਬਦ ਸੁਣਾਉਂਦਾ ਹੁੰਦਾ ਸੀ, ਕਲਾਸੀਕਲ ਸ਼ਬਦ, ਪਦਮ ਸ਼੍ਰੀ ਭਾਈ ਨਿਰਮਲ ਸਿੰਘ ਜੀ ਖਾਲਸਾ ਜੀ, ਔਰ ਉਹਨਾਂ ਦੇ ਮੈਂ ਇਹਨੂੰ ਸ਼ਬਦ ਸੁਣਾਉਂਦਾ ਹੁੰਦਾ ਕਲਾਸੀਕਲ। ਜੇ ਮਾਰਨਿੰਗ ਟਾਈਮ 'ਚ ਤਾਂ ਇਹਨੂੰ ਭੈਰੋਂ ਰਾਗ ਦੇ ਸ਼ਬਦ, ਅਗਰ ਜੇ ਦਿਨ ਦੇ ਦੂਜੇ ਪਹਿਰ 'ਚ ਤਾਂ ਕੋਈ ਆਸਾਵਰੀ, ਜੇ ਸ਼ਾਮ ਦੇ ਵਕਤ ਆ ਗਿਆ, ਰਾਤ ਦੇ ਵਕਤ ਆ ਕਲਿਆਣ, ਤਾਂ ਇੱਦਾਂ ਮੈਂ ਸੁਣਾਉਂਦਾ ਰਿਹਾ। ਔਰ ਇਹਨੂੰ ਸਰਗਮ ਸ਼ੁਰੂ ਕਰਵਾਤੀ ਸੀ ਤਾਂ ਇਹਦੀ ਸਰਗਮ 'ਤੇ ਪਕੜ ਅੱਛੀ ਰਹੀ। ਔਰ ਮੈਨੂੰ ਯਾਦ ਹੈ ਕਿ ਜਦੋਂ ਇਹਨੇ ਸਰਗਮ ਸ਼ੁਰੂ ਕੀਤੀ ਔਰ ਸਾ ਨੂੰ ਫਾ ਕਹਿੰਦਾ ਹੁੰਦਾ ਸੀ, ਫਾ ਰੇ ਗਾ ਮਾ, ਤਾਂ ਉਦੋਂ ਤੋਂ ਮੈਨੂੰ ਲੱਗ ਗਿਆ ਸੀ ਕਿ ਇਹ ਅੱਛਾ ਕਰ ਜਾਏਗਾ। ਫਿਰ ਅਸੀਂ ਪੂਰੀ ਫੈਮਿਲੀ ਨੇ, ਪੂਰੇ ਪਰਿਵਾਰ ਨੇ ਇਹਦੇ 'ਤੇ ਧਿਆਨ ਦਿੱਤਾ। ਫਿਰ ਇਹਨੇ ਜ਼ਿੰਦਗੀ 'ਚ ਪਹਿਲੀ ਦਫਾ ਅੱਠ ਸਾਲ ਦੀ ਉਮਰ ਦੇ ਵਿੱਚ ਕਲਾਸੀਕਲ ਪਰਫਾਰਮ ਕੀਤਾ ਸੀ, ਭੈਰਵੀ ਦੀ ਇੱਕ ਬਾਰਾਂ ਮਾਤਰਾ ਦੀ ਬੰਦਿਸ਼ ਗਾਈ ਸੀ, ਤੇ ਉਦੋਂ ਤੋਂ ਮੈਨੂੰ ਲੱਗ ਗਿਆ ਸੀ ਕਿ ਠੀਕ ਕਰ ਲੇਗਾ। ਫਿਰ ਅਸੀਂ ਹੋਰ ਪੜ੍ਹਾਈ ਦੇ ਨਾਲ ਨਾਲ ਇਹਦੇ ਪੜ੍ਹਾਈ 'ਚ ਵੀ ਉਹਨਾਂ ਧਿਆਨ ਰੱਖਿਆ ਔਰ ਰਿਆਜ਼ ਵੱਲ ਵੀ ਇਹਦਾ ਟਾਈਮ ਵਧਾਇਆ।
ਨਹੀਂ, ਜਿਹੜਾ ਵੌਇਸ ਆਫ ਪੰਜਾਬ ਦਾ ਜਿਹੜਾ ਸਫ਼ਰ ਸੀਗਾ ਬੱਚੇ ਦਾ, ਜਿਹੜਾ ਉੱਥੇ ਅ, ਜਿਵੇਂ ਇਹਨੇ ਬਹੁਤ ਅੱਛਾ ਪਰਫਾਰਮ ਕੀਤਾ ਹਨਾ, ਹਾਲਾਂਕਿ ਅ, ਬੱਚੇ ਬਹੁਤ ਪੂਰੇ ਪੰਜਾਬ ਤੋਂ ਜਿਹੜੇ ਬੱਚੇ ਉੱਥੇ ਪਹੁੰਚੇ ਸੀ, ਪੰਜਾਬ ਹੀ ਨਹੀਂ ਸਗੋਂ ਵੱਖ-ਵੱਖ ਹੋਰ ਸਟੇਟਾਂ ਤੋਂ ਵੀ ਬੱਚੇ ਜਿਹੜੇ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਂਦੇ। ਕੰਪੀਟੀਸ਼ਨ ਬਹੁਤ ਟਫ ਆ ਉਹ।
ਜੀ ਜੀ।
ਅ, ਜੇ ਆਪਾਂ ਉਸ ਕੰਪੀਟੀਸ਼ਨ ਦੀ ਗੱਲ ਕਰੀਏ ਤਾਂ ਉੱਥੇ ਅ, ਤੁਹਾਨੂੰ ਲੱਗਦਾ ਸੀਗਾ ਵੀ ਇਹ ਬੱਚਾ ਕੁਛ ਨਾ ਕੁਛ ਕੱਢ ਕੇ ਲਿਆਊਗਾ ਜਾਂ ਉੱਥੋਂ ਕੋਈ ਅਚੀਵਮੈਂਟ ਲੈ ਸਕਦਾ?
ਸਾਨੂੰ ਪੂਰੀ ਉਮੀਦ ਸੀਗੀ ਜੀ, ਪੂਰੇ ਪਰਿਵਾਰ ਨੂੰ। ਅਸੀਂ ਫਿਰ ਜਦੋਂ ਇੱਕ ਮਈ ਨੂੰ ਇੱਥੇ ਆਡੀਸ਼ਨ ਹੋਇਆ ਸੀ ਬਠਿੰਡਾ ਵਿਖੇ, ਤਾਂ ਅਸੀਂ ਸੋਚਿਆ ਵੀ ਚਲੋ ਆਡੀਸ਼ਨ ਦਿਵਾਉਂਦੇ ਹਾਂ ਬੱਚੇ ਦਾ, ਅਤੇ ਸਾਨੂੰ ਉਮੀਦ ਸੀ ਕਿ ਕੁਛ ਨਾ ਕੁਛ ਕਰ ਪਾਏਗਾ। ਸਾਨੂੰ ਬੜੀ ਖੁਸ਼ੀ ਹੋਈ ਜਦੋਂ ਆਡੀਸ਼ਨ ਕਲੀਅਰ ਕਰ ਗਿਆ, ਔਰ ਕਾਫੀ ਦੇਰ ਲੱਗ ਗਈ ਪਹਿਲੇ ਆਡੀਸ਼ਨ 'ਤੇ, ਤਾਂ ਸ਼ਾਮ ਜਿਹੀ ਹੋ ਗਈ ਅਤੇ ਮੈਂ ਕਿਹਾ ਵੀ ਸ਼ਾਇਦ ਕਲੀਅਰ ਨਹੀਂ ਹੋਇਆ ਹੋਣਾ। ਤਾਂ ਉੱਥੋਂ ਜਾਣ ਲੱਗੇ ਉੱਥੇ ਇੱਕ ਅਮਨ ਸਰ ਸੀਗੇ, ਸਰਦਾਰ ਜੀ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਸਰ ਵੀ ਸਾਡੇ ਬੱਚੇ ਨੇ ਕਿਹਦੀ ਮੈਡੀਸਨ ਚੱਲ ਰਹੀ ਸੀ ਅੱਖ ਦੀ, ਅਤੇ ਮੈਂ ਕਿਹਾ ਜੀ ਉਹ ਦਵਾਈ ਦੇਣੀ ਉਹਨੂੰ ਅਤੇ ਕੀ ਉਹਨੂੰ ਅਸੀਂ ਜਾ ਸਕਦੇ ਹਾਂ? ਕਹਿੰਦੇ ਨਹੀਂ ਨਹੀਂ, ਉਹ ਸਿਲੈਕਟ ਹੋ ਚੁੱਕਿਆ ਅਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹੂੰ
ਚਲੋ ਬੜੀ ਖੁਸ਼ੀ ਹੋਈ। ਫਿਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਅਸੀਂ ਮਈ ਬਾਰਾਂ ਨੂੰ ਮੈਗਾ ਆਡੀਸ਼ਨ ਲਈ ਗਏ ਅਤੇ ਉੱਥੋਂ ਵੀ ਸ਼ਾਮ ਤੱਕ ਵੇਟ ਕਰਦਿਆਂ ਰਿਜ਼ਲਟ ਆਇਆ, ਤਾਂ ਉੱਥੋਂ ਵੀ ਇਹ ਸਿਲੈਕਟ ਹੋ ਗਿਆ। ਤਾਂ ਸਾਨੂੰ ਬੜੀ ਉਮੀਦ ਪਹਿਲਾਂ ਵੀ ਸੀਗੀ, ਤਾਂ ਹੋਰ ਉਮੀਦ ਹੋਈ। ਬਾਕੀ ਫਿਰ ਸਾਰੇ ਜਦੋਂ ਮੈਗਾ ਆਡੀਸ਼ਨ।
ਜਿਵੇਂ ਜਿਵੇਂ ਮਤਲਬ ਅੱਗੇ ਵੱਧਦਾ ਗਿਆ, ਉਵੇਂ ਉਵੇਂ ਜਿਹੜੀਆਂ ਉਮੀਦਾਂ ਵੀ ਜਾਗਦੀ ਗਈਆਂ, ਅੱਗੇ ਚੇਨ ਆ ਜਿਹੜੀ ਅੱਗੇ ਜੁੜਦੀ ਗਈ।
ਹਾਂਜੀ। ਜੀ ਜੀ।
ਸੋ ਅ, ਜੀ ਜੀ ਇੱਕ ਹੋਰ ਬੜਾ ਅ, ਜਿਵੇਂ ਬੱਚੇ ਨੇ ਦੱਸਿਆ ਕਿ ਇਹਨਾਂ ਦੇ ਫਾਦਰ ਸਾਹਿਬ ਆ ਜਿਹੜੇ ਉਹ ਅ, ਅ, ਉਹਨਾਂ ਦੀ ਡੈਥ ਹੋ ਗਈ ਸੀਗੀ।
ਹਾਂਜੀ।
ਸੋ ਕਿਤੇ ਨਾ ਕਿਤੇ ਬੱਚੇ ਦੇ ਮ- ਦੇ ਦਿਮਾਗੀ ਤੌਰ ਤੇ ਇਹ ਚੀਜ਼ਾਂ ਨਾ ਕਈ ਵਾਰੀ ਜ਼ਿਹਨ 'ਚ ਹੁੰਦੀਆਂ, ਉਹਨੂੰ ਇਹ ਚੀਜ਼ਾਂ ਟੱਚ ਕਰਦੀਆਂ, ਉਹਨੂੰ ਇਹ ਚੀਜ਼ਾਂ ਕਈ ਵਾਰੀ ਤੰਗ ਵੀ ਕਰਦੀਆਂ ਹਨਾ।
ਹੂੰ।
ਤਾਂ ਅ, ਇਹਨਾਂ ਚੀਜ਼ਾਂ ਨੂੰ ਫਿਰ ਕਿਵੇਂ ਸੰਭਾਲਿਆ ਤੁਸੀਂ, ਕਿਵੇਂ ਇਹਨਾਂ ਚੀਜ਼ਾਂ ਨੂੰ ਟੈਕਲ ਕੀਤਾ?
ਮੈਂ ਜੀ ਅੱਜ ਇਹ ਇਹਨਾਂ ਨੂੰ ਚਾਚਾ ਵਾਲਾ ਤਾਂ ਕੰਮ ਮਹਿਸੂਸ ਹੋਣ ਹੀ ਨਹੀਂ ਦਿੱਤਾ। ਮੈਂ ਤਾਂ ਇਹਨਾਂ ਨੂੰ ਪਿਓ ਬਣ ਕੇ ਹੀ ਚੱਲ ਰਿਹਾ, ਔਰ ਮੇਰੇ ਬੱਚੇ ਆ, ਬਚਪਨ ਤੋਂ ਹੀ ਮੇਰਾ ਉਹ ਭਾਈ ਸਾਹਿਬ ਦੇ ਹੁੰਦਿਆਂ ਵੀ ਮੇਰੀ ਜ਼ਿੰਮੇਵਾਰੀ ਰਹੀ ਹੈ, ਔਰ ਉਹ ਅਚਨਚੇਤ ਜਿਵੇਂ ਚਲੋ ਕੁਦਰਤ ਨੂੰ ਮਨਜ਼ੂਰ ਸੀ ਉਹ ਹੋ ਗਿਆ। ਔਰ ਇਹ ਹੈ ਜੀ ਭਾਈ ਸਾਹਿਬ ਦੀ ਡੈਥ ਤੋਂ ਬਾਅਦ ਉਹਨਾਂ ਦਾ ਜੋ ਸੁਪਨਾ ਸੀ ਮੈਂ ਉਸ ਨੂੰ ਲੈ ਕੇ ਚੱਲਿਆ ਔਰ ਇਹਦੇ 'ਤੇ ਮਿਹਨਤ ਕੀਤੀ, ਮਿਹਨਤ ਕਰ ਰਿਹਾ, ਔਰ ਮੈਂ ਉਸ ਦੇ ਸੁਪਨੇ ਨੂੰ ਪੂਰਾ ਕਰਨ ਲਈ ਇਹਨੂੰ ਇੱਕ ਦਿਨ ਪੰਜਾਬ ਵਾਸੀਆਂ ਦੇ ਸਹਿਯੋਗ ਨਾਲ, ਤੁਹਾਡੇ ਸਭ ਦੇ ਸਾਰੀ ਪੂਰੀ ਮਖਲੂਕ ਦੇ ਸਹਿਯੋਗ ਨਾਲ ਚੰਗੀ ਗਾਇਕੀ ਨੂੰ ਪ੍ਰਮੋਟ ਕਰਨ ਦੇ ਵਿੱਚ ਔਰ ਚੰਗੇ ਗਾਣੇ ਨੂੰ, ਚੰਗਾ ਗਾਣਾ ਲੋਕਾਂ ਤੱਕ ਪਹੁੰਚਾਇਆ ਜਾਵੇ, ਜਿਵੇਂ ਸਾਡੇ ਸਾਰੀਆਂ ਸੁਸਾਇਟੀਆਂ ਪੰਜਾਬ ਦੀਆਂ ਕਹਿੰਦੇ ਆ ਕਿ ਚੰਗਾ ਗਾਣਾ ਅੱਗੇ ਆਵੇ, ਤਾਂ ਮੈਂ ਉਸ 'ਤੇ ਕੋਸ਼ਿਸ਼ ਕਰ ਰਿਹਾ ਔਰ ਭਾਈ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਪੂਰਾ ਯਤਨ ਕਰ ਰਿਹਾ। ਮੈਂ ਸਿਰ ਤੋੜ ਮਿਹਨਤ ਕਰ ਰਿਹਾ। ਮੈਂ ਆਪਣੇ ਵੀ ਕਈ ਕਾਰੋਬਾਰ ਵੀ, ਆਪਦੇ ਕੰਮ ਵੀ ਛੱਡੇ ਆ ਇਸ ਬੱਚੇ ਲਈ ਵੀ ਚਲੋ ਅਸੀਂ ਚੰਗੇ ਗਾਣੇ ਨੂੰ ਪ੍ਰਮੋਟ ਕਰੀਏ ਅਤੇ ਸਾਡਾ ਗਾਇਕੀ ਦੀ ਅਸੀਂ ਕਹਿ ਸਕੀਏ ਅਸੀਂ ਸੇਵਾ ਕੀਤੀ ਹੈ ਔਰ ਚੰਗੇ ਗਾਣੇ ਨੂੰ ਕਰ ਰਹੇ ਹਾਂ।
ਸੋ ਅ, ਬੇਟੇ, ਜਿਸ ਤਰ੍ਹਾਂ ਤੁਹਾਡੇ ਅ, ਚਾਚਾ ਜੀ ਵੱਲੋਂ ਜਾਂ ਤੁਹਾਡੇ ਗੁਰੂ ਜੀ ਵੱਲੋਂ ਇਹ ਗੱਲ ਕਹੀ ਗਈ ਆ ਕਿ ਚੰਗੇ ਚੰਗੇ ਗੀਤਾਂ ਨੂੰ ਪੇਸ਼ ਕਰਨਾ, ਚੰਗੇ ਅ, ਗਾਇਕੀ ਹੈ ਜਿਹੜੀ ਅੱਗੇ ਲੈ ਕੇ ਆਉਣੀ ਹੈ, ਸੋ ਤੁਹਾਨੂੰ ਉਮੀਦ ਆ ਕਿ ਪੰਜਾਬ ਦੇ ਲੋਕ ਆ ਜਿਹੜੇ ਇਸ ਚੀਜ਼ ਨੂੰ ਸੁਣਨਗੇ, ਸਾਥ ਦੇਣਗੇ, ਕਿਉਂਕਿ ਸੁਸਾਇਟੀ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਤੁਸੀਂ ਕਿਸੇ ਇੱਕ ਪੱਖ ਨੂੰ ਲੈ ਕੇ ਜਾਂ ਇੱਕ ਚੀਜ਼ ਨੂੰ ਲੈ ਕੇ ਅੱਗੇ ਨਹੀਂ ਲਿਆ ਸਕਦੇ, ਤਾਂ ਫਿਰ ਉਹਨਾਂ ਚੀਜ਼ਾਂ ਨੂੰ ਜਿਹੜਾ ਤੁਹਾਨੂੰ ਲੱਗਦਾ ਉਮੀਦ ਹੈ ਪੰਜਾਬ ਦੇ ਲੋਕਾਂ ਤੋਂ?
ਹਾਂਜੀ, ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਲੋਕ ਹੈ ਜਿਹੜੇ ਉਹ ਚੰਗੇ ਗਾਣੇ ਨੂੰ ਜ਼ਰੂਰ ਪ੍ਰਮੋਟ ਕਰਨਗੇ। ਬਹੁਤ ਹੀ ਪਰਖੂ ਲੋਕ ਨੇ ਪੰਜਾਬ ਦੇ ਵਿੱਚ ਜਿਹੜੇ ਕਿ ਚੰਗੇ ਗਾਣੇ ਦੀ ਪਰਖ ਕਰਦੇ ਨੇ, ਤੇ ਹਾਂਜੀ, ਮੈਨੂੰ ਪੂਰੀ ਉਮੀਦ ਹੈ ਕਿ ਪ੍ਰਮੋਟ ਕਰਨਗੇ ਚੰਗੇ ਗਾਣੇ ਨੂੰ।
ਸਾਡੀ ਵੀ ਇਹੀ ਕੋਸ਼ਿਸ਼ ਹੋਊਗੀ ਕਿ ਪੰਜਾਬ ਦੇ ਲੋਕ ਚੰਗਾ ਸੁਣਨ, ਕਿਉਂਕਿ ਮਿਊਜ਼ਿਕ ਆ, ਮਿਊਜ਼ਿਕ ਦੇ ਵਿੱਚ ਉਹ ਖਿੱਚ ਆ, ਉਹ ਕਸ਼ਿਸ਼ ਆ ਕਿ ਤੁਹਾਡੀ ਰੂਹ ਤੱਕ ਇਹ ਚਲਾ ਜਾਂਦਾ। ਤੇ ਬਹੁਤ ਸਾਰੇ ਗਾਇਕ ਇਦਾਂ ਦੇ ਹੈਗੇ ਆ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਗਾਣਾ ਪੰਜਾਬ ਦੀਆਂ ਲੋ ਪੰਜਾਬ ਦੇ ਲੋਕਾਂ ਦੀ ਰੂਹ ਦੇ ਵਿੱਚ ਵਸਿਆ ਹੋਇਆ। ਸੋ ਉਮੀਦ ਇਹੀ ਹੈ ਕਿ ਇਸ ਬੱਚੇ ਨੂੰ ਵੀ ਉਸੇ ਤਰ੍ਹਾਂ ਪਿਆਰ ਦਿੱਤਾ ਜਾਊਗਾ ਜਿਸ ਤਰੀਕੇ ਦਾ ਤੁਸੀਂ ਹੋਰਨਾਂ ਗਾਇਕਾਂ ਨੂੰ, ਕਲਾਕਾਰਾਂ ਨੂੰ ਪਿਆਰ ਦਿੰਦੇ ਹੋ। ਤੇ ਲਾਸਟ ਦੇ ਵਿੱਚ ਇੱਕ ਗੀਤ ਹੋਰ ਆ ਜਿਹੜਾ ਸ਼ਾਨ ਤੋਂ ਜ਼ਰੂਰ ਸੁਣਾਂਗੇ, ਤੁਹਾਡੀ ਰੂਬਰੂ ਕਰ ਰਹੇ ਹਾਂ ਇੱਕ ਹੋਰ ਗੀਤ।
ਗੱਲ ਸੁਣ ਲਲਾਰੀਆ ਵੇ, ਆ ਲੋਕ ਮੇਰੇ ਤੇ ਹੱਸਦੇ, ਪੈਸੇ ਜ਼ਿਆਦਾ ਦੇ ਦੂੰਗੀ, ਮੈਚਿੰਗ ਕਰ ਦੇਂਗਾ ਤਾਂ ਦੱਸ ਦੇ। ਸੁਣ ਲੈ ਵੇ ਡਿੱਟੋ ਸੀਮ ਚਾਹੀਦੀ ਆ, ਲੈ ਫੋਟੋ ਵੇ ਫਰਾਰੀ ਲਾਲ ਦੀ। ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ ਵੇ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਉਹ ਤਾਂ ਪੰਗੇ ਲੱਗਦੇ ਆ, ਉਹਨੂੰ ਚੰਗੇ ਲੱਗਦੇ ਆ, ਤਾਂ ਹੀ ਸੋਚਾਂ ਕੁੰਡਲਾ ਪਵਾ ਲਵਾਂ। ਸੋਚਾਂ ਸ਼ਰੇਆਮ ਹੋ ਜਾ, ਸੋਚਦੀ ਆ ਨਾ ਮੈਂ ਉਹਦਾ ਗੁੱਟ ਉੱਤੇ ਟੈਟੂ ਬਣਵਾ ਲਵਾਂ। ਸੋਚਦੀ ਫਿਰ ਟਾਲਦੀ ਮੈਂ ਫੈਂਟਮ ਦੇ ਨਾਲ ਦੀ, ਮੈਂ ਇੱਕ ਹੋਰ ਕੁੜਤੀ ਸਮਾ ਲਵਾਂ। ਉਹਨੂੰ ਵੇਖ ਕੇ ਤਾਂ ਮੇਰੀ ਹੋ ਜਵੇ ਉਮਰ ਵਧੀ ਦੇ ਨਾਲ ਦੀ। ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ ਵੇ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।